ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੱਚਿਆਂ ਨੂੰ 2 ਦਿਨਾਂ ਤੋਂ ਸਕੂਲ ਤੋਂ ਛੁੱਟੀਆਂ ਸੀ ਤੇ ਅੱਜ ਜਦੋਂ ਸੂਫੀ ਟਿਊਸ਼ਨ ਤੋਂ ਆਈ ਤਾਂ ਉਹਨੂੰ ਸੀਗਾ ਵੀ ਕੁਝ ਵਧੀਆ ਜਾਂ ਤਿੱਖਾ ਹੋਵੇ, ਕਿਉਂਕਿ ਉਹਨੂੰ ਕਈ ਦਿਨਾਂ ਤੋਂ ਕੋਲਡ ਹੋਇਆ ਪਿਆ ਸੀ ਤੇ ਉਹਦੇ ਨਾਲ ਉਹਦੇ ਮੂੰਹ ਦਾ ਟੇਸਟ ਬਿਲਕੁਲ ਖਰਾਬ ਸੀ। ਤੇ ਆਪਾਂ ਉਹਦੇ ਲਈ ਬਹੁਤ ਹੀ ਜਲਦੀ ਦੇ ਵਿੱਚ ਚਨਿਆਂ ਦੀ ਬਹੁਤ ਹੀ ਚਟਪਟੀ ਜਿਹੀ ਇੱਕ ਰੈਸਿਪੀ ਬਣਾਈ। ਬਣਾਉਣੀ ਬਹੁਤ ਆਸਾਨ ਹੈ, ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਚਨੇ ਆਪਾਂ ਰਾਤ ਤੋਂ ਭਿਉਂ ਕੇ ਰੱਖੇ ਤੇ ਆਪਣੇ ਉਬਾਲੇ ਪਏ ਸੀ। ਇਹ ਜਿਹੜੇ ਚਨੇ ਹੈ ਤੁਸੀਂ ਜ਼ਿਆਦਾ ਨਹੀਂ ਉਬਾਲਣੇ, ਇਹਦੀਆਂ 3 ਕੁ ਵਿਸਲਾਂ ਲਗਾ ਦੇਣੀਆਂ ਹੈਗੀਆਂ, ਜਿਹੜੇ ਇਹ ਬਿਲਕੁਲ ਘੁਲਣ ਜੇ ਨਾ, ਇਸ ਤਰ੍ਹਾਂ ਥੋੜ੍ਹੇ ਜਿਹੇ ਸਖਤ ਰਹਿਣ, ਇਸ ਤਰੀਕੇ ਨਾਲ ਤੁਸੀਂ ਉਬਾਲ ਕੇ ਰੱਖ ਲੈਣੇ ਹੈਗੇ ਤਾਂ ਕਿ ਇਹਨਾਂ ਦਾ ਕੱਚਾਪਣ ਦੂਰ ਹੋਵੇ ਪਰ ਇਹ ਜ਼ਿਆਦਾ ਪੱਕਣ ਨਾ। ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਵਿੱਚੋਂ ਬਿਲਕੁਲ ਕੱਢ ਲਿਆ ਤੇ ਸੁਕਾਉਣ ਦੀ ਜ਼ਰੂਰਤ ਨਹੀਂ। ਤੇ ਇਹਦੇ ਵਿੱਚ 2 ਚਮਚ ਆਪਾਂ ਪਾਏ ਹੈ ਜੀ ਅਰਾਰੋਟ ਦੇ। ਤੁਸੀਂ ਇੱਥੇ ਮੈਦਾ ਵੀ ਯੂਜ਼ ਕਰ ਸਕਦੇ ਹੋ, ਆਪਾਂ ਅਰਾਰੋਟ ਪਾਇਆ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਇਆ ਜੀ ਨਮਕ, ਉਹ ਤੁਸੀਂ ਟੇਸਟ ਅਨੁਸਾਰ ਲੈ ਲਿਓ। ਫਿਰ ਆਪਾਂ ਇਹਦੇ ਵਿੱਚ ਪਾਈ ਹੈ ਹਲਦੀ ਕਲਰ ਲਈ, ਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੇਗੀ ਮਿਰਚ, ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਚਨਾ ਮਸਾਲਾ, ਤੇ ਆਪਾਂ ਇੱਕ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਚਾਟ ਮਸਾਲਾ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਥੋੜ੍ਹੇ ਜਿਹੇ ਪਾਣੀ ਨਾਲ ਮਿਕਸ ਕਰ ਲੈਣਾ। ਪਹਿਲਾਂ ਇੱਕੋ ਦਮ ਤੁਸੀਂ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਆਪਣੇ ਚਨੇ ਸੀਗੇ ਉਹ ਥੋੜ੍ਹੇ ਜਿਹੇ ਗਿੱਲੇ ਸੀ। ਤੇ ਇਸੇ ਤਰੀਕੇ ਨਾਲ ਤੁਸੀਂ ਹੱਥ ਦੇ ਨਾਲ ਇਹਨੂੰ ਹਿਲਾ ਲੈਣਾ, ਮਿਕਸ ਕਰ ਲੈਣਾ, ਤੇ ਫਿਰ ਤੁਸੀਂ ਦੇਖਣਾ ਬਾਅਦ ਵਿੱਚ ਇਹਦੇ ਲਈ ਕਿੰਨੇ ਪਾਣੀ ਦੀ ਜ਼ਰੂਰਤ ਹੈ, ਫਿਰ ਤੁਸੀਂ ਉਸ ਹਿਸਾਬ ਨਾਲ ਪਾਉਣਾ। ਬਹੁਤ ਹੀ ਵਧੀਆ ਤੇ ਟੇਸਟੀ ਰੈਸਿਪੀ ਬਣਦੀ ਹੈ ਇਹ। ਅਰਾਰੋਟ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਆਪਾਂ 1 ਚਮਚ ਹੋਰ ਪਾ ਲਿਆ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਲਿਆ, 1-2 ਸਪੂਨ ਦੀ ਜ਼ਰੂਰਤ ਪਈ, ਤੇ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਉਸ ਤੋਂ ਬਾਅਦ ਜੀ ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਕੋਈ ਵੀ ਕੁਕਿੰਗ ਆਇਲ ਜਿਹੜਾ ਤੁਸੀਂ ਕਿਚਨ ਦੇ ਵਿੱਚ ਯੂਜ਼ ਕਰਦੇ ਹੋ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇ ਫਿਰ ਇਹ ਆਪਾਂ ਸਾਰੇ ਚਨੇ ਆ ਜਿਹੜੇ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਤੇ ਇਹ ਤਰੀਕਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੈ, ਤੇ ਇਹਦੇ ਨਾਲ ਜਿਹੜੀ ਇਹ ਚਨਿਆਂ ਦੀ ਤੁਸੀਂ ਇਹਨੂੰ ਚਟਪਟੀ ਚਾਟ ਕਹਿ ਦਿਓ ਜਾਂ ਤੁਸੀਂ ਇਹਨੂੰ ਪੂਰੀ ਵਗੈਰਾ ਰੋਟੀ ਵਗੈਰਾ ਨਾਲ ਬੜੀ ਵਧੀਆ ਤਰੀਕੇ ਦੇ ਨਾਲ ਖਾ ਸਕਦੇ ਹੋ। ਤੁਸੀਂ ਇਹਨੂੰ ਇਕੱਲੇ ਵੀ ਖਾ ਸਕਦੇ ਹੋ, ਇੰਨੀ ਮਜ਼ੇਦਾਰ ਬਣਦੀ ਹੈ। ਤੇ ਉਸ ਤੋਂ ਬਾਅਦ 3 ਤੋਂ 4 ਮਿੰਟਾਂ ਦੇ ਵਿੱਚ ਵਿੱਚ ਇਹ ਵਧੀਆ ਫਰਾਈ ਹੋ ਜਾਂਦੇ ਆ। ਜਿਹੜਾ ਤੇਲ ਹੈ ਤੁਹਾਡਾ ਉਹ ਫੁੱਲ ਗਰਮ ਹੋਵੇ ਤੇ ਤੁਸੀਂ ਇਹਨਾਂ ਨੂੰ ਉਬਾਲਣਾ ਹੈ, ਇੰਨੀ ਗੱਲ ਯਾਦ ਰੱਖਿਓ, ਸਿੱਧੇ ਫਰਾਈ ਨਾ ਕਰਿਓ। ਕਈ ਵਾਰੀ ਆਪਾਂ ਭਿਓ ਕੇ ਸਿੱਧੇ ਹੀ ਕਰ ਦਈਏ, ਉਹ ਕੱਚੇ ਰਹਿ ਜਾਂਦੇ ਆ ਅੰਦਰੋਂ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਕੱਢ ਲਵਾਂਗੇ ਜੀ।
ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਮੈਨੂੰ ਇਹ ਜ਼ਰੂਰ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਮੇਰੇ ਨਾਲ ਜੁੜੇ ਹੋਏ ਹੋ। ਉਸ ਤੋਂ ਬਾਅਦ ਆਪਾਂ ਇੱਕ ਸਾਫ਼ ਕੜਾਈ ਲੈ ਲਾਂਗੇ ਤੇ ਉਹਦੇ ਵਿੱਚ ਇੱਕ ਚਮਚ ਆਪਾਂ ਦੇਸੀ ਘਿਓ ਦਾ ਪਾਵਾਂਗੇ ਤੇ ਥੋੜਾ ਜਿਹਾ ਆਪਾਂ ਪਾ ਦਾਂਗੇ ਜੀ ਜੀਰਾ। ਤੇ ਜਦੋਂ ਆਪਣਾ ਜੀਰਾ ਹੈਗਾ ਜਿਹੜਾ ਭੁੰਨ ਗਿਆ ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼ ਤੇ ਇਹਨੂੰ ਵੀ ਆਪਾਂ ਮਿਕਸ ਕਰ ਲਾਂਗੇ। ਫਿਰ ਦੋ ਕੁ ਪਾਵਾਂਗੇ ਆਪਾਂ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹ ਸਾਰੀਆਂ ਚੀਜ਼ਾਂ ਨੂੰ ਕਰਾਂਗੇ ਮਿਕਸ, ਹਲਕਾ ਹਲਕਾ ਜਿਹਾ ਪਕਾ ਲਾਂਗੇ। ਉਸ ਤੋਂ ਬਾਅਦ ਪਾਵਾਂਗੇ ਜੀ ਵਿੱਚ ਇੱਕ ਟਮਾਟਰ। ਇਹਨੂੰ ਪਾਉਣ ਤੋਂ ਬਾਅਦ ਫਿਰ ਇਹਨੂੰ ਵੀ ਕਰਾਂਗੇ ਮਿਕਸ। ਤੇ ਇਹੀ ਤਰੀਕਾ ਹੈਗਾ, ਤੁਸੀਂ ਜ਼ਰੂਰ ਅਪਣਾਇਓ, ਬਹੁਤ ਛੇਤੀ ਹੁੰਦਾ। ਕਈ ਵਾਰੀ ਜਦੋਂ ਆਪਾਂ ਚਣਿਆਂ ਵਗੈਰਾ ਦੀ ਸਬਜ਼ੀ ਬਣਾਉਣੇ ਆ ਤਾਂ ਉਹਦੇ ਵਿੱਚੋਂ ਆਪਾਂ ਚਣੇ ਬਚਾ ਕੇ ਰੱਖ ਲੈਂਦੇ ਹਾਂ ਉਬਾਲ ਕੇ, ਤੇ ਨਾਲ ਹੀ ਆਪਣੇ ਇਹ ਰੈਸਿਪੀ ਵੀ ਬਣ ਜਾਂਦੀ ਹੈ। ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਨਮਕ, ਹਲਦੀ, ਮਿਰਚ ਵਗੈਰਾ ਪਾਵਾਂਗੇ। ਫਿਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਜੀ ਧਨੀਆ ਪਾਊਡਰ। ਇਹ ਮਸਾਲੇ ਸਾਰੇ ਤੁਸੀਂ ਜ਼ਰੂਰ ਪਾਇਓ ਕਿਉਂਕਿ ਇਹਦੇ ਨਾਲ ਹੀ ਇਹਦਾ ਟੇਸਟ ਹੈ ਜਿਹੜਾ ਬਹੁਤ ਚਟਪਟਾ ਬਣਦਾ। ਤੇ ਫਿਰ ਆਪਾਂ ਥੋੜੀ ਜਿਹੀ ਪਾਈ ਇਹਦੇ ਉੱਪਰ ਕਾਲੀ ਮਿਰਚ ਤੇ ਹਲਕਾ ਜਿਹਾ ਆਪਾਂ ਪਾ ਦਾਂਗੇ ਪਾਣੀ ਤਾਂ ਕਿ ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਭੁੰਨ ਜਾਣ। ਉਸ ਤੋਂ ਬਾਅਦ ਇਹਦੇ ਲਈ ਆਪਾਂ ਕੱਟਿਆ ਜੀ ਥੋੜਾ ਜਿਹਾ ਪਨੀਰ, ਤੇ ਉਹ ਜੇ ਤੁਹਾਡੇ ਕੋਲ ਐਟ ਏ ਟਾਈਮ ਹੋਵੇ ਤਾਂ ਤੁਸੀਂ ਜ਼ਰੂਰ ਪਾਇਓ, ਨਹੀਂ ਕੋਈ ਜ਼ਰੂਰੀ ਨਹੀਂ। ਵੈਸੇ ਪਾਉਂਗੇ ਤਾਂ ਹੈਲਥੀ ਵੀ ਬਣੂ ਤੇ ਚੀਜ਼ ਟੇਸਟੀ ਵੀ ਬਹੁਤ ਜ਼ਿਆਦਾ ਬਣੂਗੀ। ਤੇ ਫਿਰ ਇਹਨੂੰ ਆਪਾਂ ਸਿਰਫ 1 ਮਿੰਟ ਲਈ, 2 ਮਿੰਟ ਲਈ ਪਕਾ ਲਾਂਗੇ ਕਿਉਂਕਿ ਪਨੀਰ ਹੈ ਜਿਹੜਾ ਉਹ ਆਪਾਂ ਜ਼ਿਆਦਾ ਮੋਟਾ ਨਹੀਂ ਕੱਟਿਆ, ਜ਼ਿਆਦਾ ਟਾਈਮ ਨਹੀਂ ਲੱਗਦਾ। ਉਸ ਤੋਂ ਬਾਅਦ ਆਪਣੇ ਫਰਾਈ ਕੀਤੇ ਹੋਏ ਚਨੇ ਇਹਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਤੇ ਚਨਿਆਂ ਦੀ ਸਬਜ਼ੀ ਵਗੈਰਾ ਤੁਸੀਂ ਬਹੁਤ ਵਾਰ ਬਣਾਈ ਹੋਊਗੀ, ਪਰ ਇਸ ਤਰੀਕੇ ਦੀ ਚਾਟ ਇੱਕ ਵਾਰੀ ਬਣਾ ਕੇ ਤੁਸੀਂ ਜ਼ਰੂਰ ਦੇਖਿਓ, ਇੰਨੀ ਟੇਸਟੀ ਬਣਦੀ ਹੈ ਕਿ ਮੂੰਹੋਂ ਨਹੀਂ ਲੱਥਦੀ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਹਰਾ ਹਰਾ ਧਨੀਆ। ਜੇ ਤੁਹਾਡੇ ਕੋਲ ਮੇਥੀ ਵਗੈਰਾ ਹੋਵੇ ਪਾ ਦਿਓ, ਪਰ ਧਨੀਏ ਦਾ ਟੇਸਟ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਬਣਦਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਉਣੀ ਹੈ ਜਿਹੜੀ ਹੈਗੀ ਹੈ ਇਮਲੀ ਦੀ ਸੌਸ ਘਰ ਦੀ ਪਈ, ਉਹਦੇ ਤੁਸੀਂ 2 ਚਮਚ ਇਹਦੇ ਉੱਪਰ ਜ਼ਰੂਰ ਪਾਇਓ। ਜੇ ਤੁਹਾਡੇ ਕੋਲ ਨਿੰਬੂ ਹੋਇਆ ਤਾਂ ਤੁਸੀਂ ਉਹ ਵੀ ਇਹਦੇ ਉੱਪਰ ਨਿਚੋੜ ਸਕਦੇ ਹੋ। ਤੇ ਇਹ ਚੀਜ਼ਾਂ ਪਾ ਕੇ ਤੁਸੀਂ ਇਹ ਬਹੁਤ ਹੀ ਚਟਪਟੀ ਜੀ ਚਾਟ ਤੇ ਚਨਿਆਂ ਦੀ ਜਿਹੜੀ ਹੈਗੀ ਹੈ, ਤੁਸੀਂ ਇਹਨੂੰ ਸਬਜ਼ੀ ਵੀ ਕਹਿ ਸਕਦੇ ਹੋ ਸੁੱਕੀ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਦੇਖੋ ਇਹਦਾ ਕਲਰ ਵਗੈਰਾ ਕਿੰਨਾ ਸੋਹਣਾ ਆਇਆ। ਲਾਸਟ ਤੇ ਆਪਾਂ ਤੁਹਾਨੂੰ ਦੱਸਿਆ ਸੀ ਇਹਦੇ ਉੱਪਰ ਆਪਾਂ ਸੌਸ ਪਾਤੀ ਤੇ ਇਹਨੂੰ ਮਿਕਸ ਕਰਤਾ। ਤੇ ਇਹਦੇ ਉੱਪਰ ਤੁਸੀਂ ਬਾਅਦ ਵਿੱਚ ਜਦੋਂ ਇਹਨੂੰ ਕੱਢੋਗੇ ਦਹੀਂ ਵਗੈਰਾ ਪਾ ਕੇ ਵੀ ਖਾ ਸਕਦੇ ਹੋ, ਬੜੇ ਟੇਸਟੀ ਲੱਗਦੇ ਹੈਗੇ। ਟਰਾਈ ਕਰਕੇ ਜ਼ਰੂਰ ਦੇਖਿਓ। ਕਈ ਵਾਰੀ ਕੀ ਹੁੰਦਾ, ਬੱਚੇ ਅਚਾਨਕ ਕੁਛ ਮੰਗਦੇ ਆ ਤੇ ਇਹ ਤੇ ਟਾਈਮ ਕੁਛ ਨਹੀਂ ਲੱਗਦਾ, ਕਿਉਂਕਿ ਕਈ ਵਾਰ ਚਨੇ ਵਗੈਰਾ ਆਪਾਂ ਸਬਜ਼ੀ ਚੋਂ ਹੀ ਕੱਢ ਲੈਂਦੇ ਆ ਤੇ ਉਸ ਤੋਂ ਬਾਅਦ ਜਦੋਂ ਇਹ ਬਣਾਉਣੇ ਆ ਤਾਂ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਤੇ ਆਪਾਂ ਜਦੋਂ ਇਹ ਬਣਾ ਕੇ ਤਿਆਰ ਕਰਕੇ ਸੂਫੀ ਨੂੰ ਸਭ ਤੋਂ ਪਹਿਲਾਂ ਦਿੱਤੀ, ਕਿਉਂਕਿ ਉਹਦੀ ਇਹ ਡਿਮਾਂਡ ਸੀ ਕਿ ਮੈਂ ਚਨੇ ਕੁਛ ਸਪੈਸ਼ਲ ਖਾਣਾ ਚਟਪਟਾ। ਉਹਨੂੰ ਪਤਾ ਨਹੀਂ ਸੀ ਵੀ ਆਪਾਂ ਚਨਿਆਂ ਦੀ ਚਾਟ ਬਣਾਵਾਂਗੇ, ਤਾਂ ਉਹਨੂੰ ਬੜੀ ਜ਼ਿਆਦਾ ਪਸੰਦ ਆਈ। ਤੇ ਸੋ ਤੁਸੀਂ ਵੀ ਬੱਚਿਆਂ ਨੂੰ ਬਣਾ ਕੇ ਜ਼ਰੂਰ ਖਵਾਇਓ, ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰਕੇ ਦੇਖਿਓ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।